ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕਵੈਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਦੋਸਤੋ ਤਪਾ ਤਪਾ ਪੈ ਜਾਂਦੀ ਆ। ਸਕਰੀਨ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ, ਤਿੰਨ ਨਗ ਆਗੇ, ਟੋਟਲ ਚਾਰ ਨਗ ਆ ਜੀ। ਚਾਰ ਨਗਾਂ ਦੀ ਆਪਾਂ ਪ੍ਰੋਪਰ ਤੁਹਾਨੂੰ ਸਾਰੀ ਪ੍ਰੋਪਰ ਜਾਣਕਾਰੀ ਦੇਣੀ ਹੈਗੀ। ਤਿੰਨ ਹੀਪਰ ਵੱਛੀਆਂ ਜੀ, ਇੱਕ ਦੁੱਧ ਦਿੰਦੀ ਵਹਿੜ ਤੋਕੜ ਹੈ ਜੀ ਡੱਬੀ। ਪਹਿਲਾਂ ਆਪਾਂ ਡੱਬੀ ਤੋਂ ਸਟਾਰਟ ਕਰ ਲਈਏ, ਤੋਕੜ ਤੋਂ ਜੀ। ਇਸ ਟਾਈਮ ਇਹਦੇ ਹੇਠਾਂ ਛੇ ਲੀਟਰ ਦੁੱਧ ਆ ਜੀ। ਜਿੱਥੋਂ ਆਪਾਂ ਲਈ ਸੀ ਉਹਨਾਂ ਦੇ ਘਰੋਂ ਕਹਿਣ ਮੁਤਾਬਕ ਵੀ ਇਹ ਪੰਜਾਂ ਮਹੀਨਿਆਂ ਦੀ ਸੂਈ ਹੋਈ ਆ, ਤੇ ਉੱਥੋਂ ਆਪਾਂ ਦੁੱਧ ਇਹਦੇ ਹੇਠਾਂ ਸਾਢੇ ਸੱਤ ਲੀਟਰ ਚੋ ਕੇ ਲਿਆ ਸੀ। ਅੱਜ ਇਹ ਹੀਟ ਦੇ ਵਿੱਚ ਹੈਗੀ ਤੇ ਇਸ ਟਾਈਮ ਇਹਦੇ ਹੇਠਾਂ ਸਾਢੇ ਛੇ ਛੇ ਸਾਢੇ ਛੇ ਲੀਟਰ ਦੁੱਧ ਖੁੱਲ੍ਹਾ ਡੁੱਲ੍ਹਾ ਹੈਗਾ। ਤੋਰੇ ਪੱਖੋਂ ਨਗ ਜ਼ਿਆਦਾ ਚਾਰ ਹੋਣ ਕਾਰਨ ਆਪਾਂ ਨਹੀਂ ਦਿਖਾ ਸਕਦੇ, ਪਰ ਚਾਰੇ ਪਸ਼ੂ ਤੋਰੇ ਦੇ ਵਿੱਚ ਇੱਕ ਨੰਬਰ ਹੈਗੇ। ਤੋਕੜ ਵਹਿੜ ਆ ਦੋਸਤੋ, ਕੱਲ੍ਹ ਦੀ ਹੀਟ ਚ ਆਈ ਹੋਈ ਆ ਤੇ ਟੀਕਾ ਇਹਦੇ ਕਰਮ ਵਾਲੀ ਦੇ ਅੱਜ ਸ਼ਾਮ ਨੂੰ ਭਰਾ ਦਾਂਗੇ ਆਪਾਂ। ਤੇ ਮਿਲਕ ਇਸ ਟਾਈਮ ਇਹਦੇ ਹੇਠਾਂ ਛੇ ਸਾਢੇ ਛੇ ਲੀਟਰ, ਤੇ ਜਿੱਥੋਂ ਆਪਾਂ ਲਈ ਸੀ ਉੱਥੋਂ ਸੱਤ ਲੀਟਰ ਖੁੱਲ੍ਹਾ ਡੁੱਲ੍ਹਾ ਚੋ ਕੇ ਲਿਆ ਸੀਗਾ। ਤੇ ਪਸ਼ੂ ਭਾਈ ਓਪਰਾ ਮਾੜਾ ਮੋਟਾ ਕਰ ਜਾਂਦੀ ਆ, ਤੇ ਨਵੇਂ ਦੁੱਧ ਹੋਣ ਦੇ ਕਾਰਨ ਵੀ ਪਸ਼ੂ ਕਿਲੋ ਅੱਧਾ ਕਿਲੋ ਦੁੱਧ ਦਾ ਫਰਕ ਜ਼ਰੂਰ ਪਾ ਜਾਂਦਾ। ਰੇਟ ਦੋਸਤੋ ਬਿਲਕੁਲ ਜਾਇਜ਼ ਹੋਣਗੇ, ਬਾਈ ਹਜ਼ਾਰ ਰੁਪਈਆ। ਕਰੋ ਚੈੱਕ, ਮੂੰਹ ਮੱਥਾ ਕਰੋ ਚੈੱਕ, ਸੀਲ ਸਲੱਗ, ਨਿਆਣਾ ਪਾਉਣਾ ਨਾ ਪਾ ਲਓ, ਨਹੀਂ ਪਾਉਣਾ ਨਾ ਪਾਓ। ਚਾਰੇ ਥਣ ਵਿੱਥੀ ਤੇ ਗੈਪ ਤੇ ਸੋਹਣੇ ਸਾਹਮਣੋ ਸਾਹਮਣੇ ਲੱਗੇ ਹੋਏ ਆ। ਕੱਦ ਦਰਮਿਆਨਾ ਜੀ, ਮੁੱਲ ਸਿਰਫ ਬਾਈ ਹਜ਼ਾਰ ਰੁਪਈਆ ਜੀ। ਤੋਕੜ ਵਹਿੜ ਹੈਗੀ, ਕਿਸੇ ਨੂੰ ਦੁੱਧ ਵਾਲੀ ਵਹਿੜ ਦੀ ਜ਼ਰੂਰਤ ਹੋਵੇ ਕਰ ਲਓ ਸੰਪਰਕ, ਨੰਬਰ ਚੱਲੀ ਜਾਂਦਾ ਤੁਹਾਡੇ ਸਕਰੀਨ ਦੇ ਉੱਪਰ। ਦੋ ਨੰਬਰ ਹੀਪਰ ਵੱਛੀ, ਉਮਰ ਦੋਸਤੋ ਸੱਤ ਮਹੀਨੇ, ਕੱਦ ਕਾਠ ਪੱਖੋਂ ਪੂਰੀ ਟੌਪ। ਥਣ ਦੋਸਤੋ ਚਾਰ ਹੀ ਹੈਗੇ, ਫਾਰਮ ਦੇ ਵਿੱਚੋਂ ਲਈ ਹੋਈ ਆ। ਮੁੱਲ ਦੋਸਤੋ ਅਠਾਰਾਂ ਹਜ਼ਾਰ ਰੁਪਏ। ਕਰੋ ਚੈੱਕ। ਦੋ ਤਿੰਨ ਨੰਬਰ ਦੋਸਤੋ, ਅੱਠ ਮਹੀਨਿਆਂ ਦੀ ਵੱਛੀ, ਥਣ ਤੁਸੀਂ ਦੇਖੋ ਚਾਰੇ ਸੋਹਣੇ ਵਿੱਥੀ ਤੇ ਗੈਪ ਤੇ ਲੱਗੇ ਹੋਏ ਆ, ਪੂਰੀ ਚੰਗੀ ਸਨੱਖ ਪੁਣੇ ਦੇ ਵਿੱਚ। ਦੰਦੋਂ ਦੋਸਤੋ ਖੀਰੀ ਨੇ, ਤਿੰਨੋਂ ਵੱਛੀ ਖੀਰੇ ਨੇ, ਤੇ ਮੁੱਲ ਦੋਸਤੋ ਬਾਈ ਹਜ਼ਾਰ ਰੁਪਿਆ। ਤੋਰੇ ਪੱਖੋਂ ਟੌਪ, ਮੂੰਹ ਮੱਥਾ ਤੁਸੀਂ ਨੇੜੇ ਤੋਂ ਦੇਖੋ, ਦਿਖਾ ਕਰ ਮਾਰ।
ਕਰੋ ਚੈੱਕ, ਕਰ ਲਓ ਕਨੈਕਟ, ਨੰਬਰ ਚੱਲੀ ਜਾਂਦਾ। ਉਸ ਤੋਂ ਨੰਬਰ ਚਾਰ ਨੰਬਰ, ਛੇ ਮਹੀਨਿਆਂ ਦਾ ਬੱਚਾ, ਥਣ ਦੇਖੋ, ਚਾਰ ਹੀ ਥਣ ਲੱਗੇ ਦਾ ਕਰਮ ਵਾਲੀ ਨੂੰ। ਮੁੱਲ ਪੰਦਰਾਂ ਹਜ਼ਾਰ ਰੁਪਈਆ। ਛੇ ਮਹੀਨਿਆਂ ਦੀ ਆ, ਪੂਰੀ ਫੁੱਲ ਜਾਤ ਬਰੀਡ ਦੇ ਵਿੱਚ। ਮੂੰਹ ਮੱਥਾ ਕਰ ਲਓ ਚੈੱਕ। ਚਾਰ ਨਗ ਸੀ, ਚਾਰੇ ਨਗ ਤੁਹਾਨੂੰ ਚੈੱਕ ਕਰਵਾਤੇ। ਕਿਸੇ ਨੂੰ ਕਿਸੇ ਵੀ ਪਸ਼ੂ ਪਸੰਦ ਹੋਵੇ, ਨੰਬਰ ਮੇਰਾ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਬਾਈ ਜੀ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਜੀ।